ਅੱਜ ਤੋਂ ਬਾਅਦ ਇੱਕ ਨਜ਼ਰੀਆ ਤੁਹਾਡਾ ਬਦਲ ਜੂਗਾ ਵੀ ਇੱਕ ਮੋਬਾਈਲ ਤੋਂ ਆਪਾਂ ਇਨਕਮ ਵੀ ਜਨਰੇਟ ਕਰ ਸਕਦੇ ਹਾਂ, ਆਪਣਾ ਸਟੇਟਸ ਵੀ ਬਣਾ ਸਕਦੇ ਹਾਂ, ਆਪਣਾ ਨਾਮ ਵੀ ਬਣਾ ਸਕਦੇ ਹਾਂ। ਜਿਹਨੂੰ ਹਰ ਕੋਈ ਕਹਿੰਦਾ ਹੈ ਵੀ ਇਹ ਨਹੀਂ ਕੁਝ ਕਰ ਸਕਦਾ ਜ਼ਿੰਦਗੀ 'ਚ, ਸ਼ਾਇਦ ਉਹ ਸਭ ਤੋਂ ਅੱਗੇ ਹੋਵੇ, ਕਿਉਂਕਿ ਹਿੰਦੀ ਇੰਗਲਿਸ਼ 'ਚ ਸੋਸ਼ਲ ਮੀਡੀਆ ਦੀਆਂ ਕਲਾਸਾਂ ਲਾਉਣ ਵਾਲੇ ਬਹੁਤ ਨੇ। ਤੁਹਾਨੂੰ ਸ਼ਾਇਦ ਆਨਲਾਈਨ ਤੁਸੀਂ ਸਰਚ ਕਰੋਗੇ, 200 500 ਰੁਪਏ ਦੇ ਵਿੱਚ ਵੀ ਕੋਰਸ ਮਿਲ ਜੂਗਾ, ਪਰ ਪੰਜਾਬੀ ਦੇ ਵਿੱਚ ਇੱਕ ਵੀ ਬੰਦਾ ਨਹੀਂ ਜਿਹਨੇ ਕਦੇ ਮੂੰਹੋਂ ਇਹ ਕਿਹਾ ਹੋਵੇ ਵੀ ਇਹ ਤੋਂ ਇਨਕਮ ਆਉਂਦੀ ਹੈ। 12 ਪਲੱਸ ਜਿਹੜੇ ਆਫਲਾਈਨ ਕੋਰਸ ਅਸੀਂ ਅਵੇਲੇਬਲ ਕਰਾ ਚੁੱਕੇ ਹਾਂ, ਕਲਾਸਾਂ ਲਾ ਚੁੱਕੇ ਹਾਂ ਤੇ ਆਨਲਾਈਨ ਹੁਣ ਅਸੀਂ ਵੈਬਸਾਈਟ ਵੀ ਲਾਂਚ ਕੀਤੀ ਹੈ।
ਕੰਮ ਸਿਰਫ ਐਗਜ਼ੀਕਿਊਸ਼ਨ ਨੇ ਕਰਨਾ। ਜਿੰਨਾ ਮਰਜ਼ੀ ਸਿੱਖ ਲਓ, ਜੇ ਐਗਜ਼ੀਕਿਊਟ ਨਾ ਕੀਤਾ, ਕੋਈ ਆਊਟਪੁੱਟ ਨਹੀਂ ਆਉਣੀ।
ਕਿ ਅਸੀਂ ਦਿਨ ਰਾਤ ਕਹਿੰਦੇ ਹਾਂ ਕਿ "I love my mother tongue, I love my mother tongue," but "I love my mother tongue" ਨੂੰ ਵੀ ਮੈਂ ਅੰਗਰੇਜ਼ੀ 'ਚ ਹੀ ਕਹਿ ਰਿਹਾਗਾ, ਹੈ ਨਾ? So they are the real son of Punjabi, ਕਿਉਂਕਿ ਇਹਨਾਂ ਨੇ YouTube ਤੇ social media ਤੇ ਜਾ ਕੇ ਆਪਣਾ ਜੋ ਆਪਣਾ ਕੰਟੈਂਟ ਪੋਸਟ ਕਰ ਰਹੇ ਨੇ, ਪਿਓਰ ਇੱਕ ਪੰਜਾਬੀ ਲੈਂਗੁਏਜ ਦੇ ਵਿੱਚ ਹੀ ਪੋਸਟ ਕਰ ਰਹੇ ਹੈਗੇ ਨੇ।
Good morning, everybody. Today we are here to listen the talk of a famous digital media, digital content creator, Shri Gurpreet Singh ji and Shri Shminder Singh ji. They both are very popular in the field. Dr. Gurpreet ji is working on Facebook with the channel Guri Gharangna, and Mr. Shminder is running an education channel in the name of Jugnu Education. The purpose of this workshop is, the very purpose is ਕਿ we all are very much addicted to social media nowadays, but most of the time the many studies, the many complaints are there other of the parents and the teachers as well ਕਿ students are misusing the social media. We are wasting a lot of time on social media, but everything has two sides of the coins. To tap other side, we can have income source, we can have creative content, we can make it useful for ourselves as well as for the society.
ਅਸੀਂ ਸਾਰੇ ਮਾਰਕੀਟਿੰਗ ਪੜ੍ਹ ਰਹੇ ਹਾਂ ਕਾਫੀ ਸਾਲ ਤੋਂ, ਐਡਵਰਟਾਈਜ਼ਮੈਂਟਸ ਪੜ੍ਹ ਰਹੇ ਹੈਗੇ ਆ, ਐਡਵਰਟਾਈਜ਼ਮੈਂਟਸ ਬਜਟ ਪੜ੍ਹ ਰਹੇ ਹੈਗੇ ਆ, how corporates or companies promote their products and services, ਸਾਰਾ ਕੁਝ ਪੜ੍ਹ ਰਹੇ ਹੈਗੇ ਆ। ਪਰ ਅੱਜ ਮੈਂ ਉਸ ਦੀ ਇੱਕ ਲਾਈਵ ਐਗਜ਼ਾਮਪਲ ਅਸੀਂ ਤੁਹਾਡੇ ਕੋਲ ਲੈ ਕੇ ਆਏ ਹੈਗੇ ਆ, ਕਿਉਂਕਿ ਤੁਹਾਨੂੰ ਸਭ ਨੂੰ ਹੈਰਾਨੀ ਹੋਈ ਕਿ ਗੁਰਵਿੰਦਰ ਸਰ ਨੇ ਨਹੀਂ ਦੱਸਿਆ, he is management graduate, he is BBA from our Punjabi University Jhunir campus and MBA from Punjabi University Patiala. So ਮੈਨੂੰ ਲੱਗਦਾ ਕਿ ਸਾਰਿਆਂ ਲਈ ਕਾਫੀ ਬੱਚੇ ਤੁਹਾਡੇ ਇਹਨਾਂ ਦੇ ਫਾਲੋਅਰ ਹੋਣਗੇ ਫੇਸਬੁੱਕ ਤੇ, ਸੋਸ਼ਲ ਮੀਡੀਆ ਤੇ, ਬਟ ਇਹ ਉਹਨਾਂ ਨੂੰ ਮੈਨੂੰ ਲੱਗਦਾ ਨਹੀਂ ਪਤਾ ਹੋਣਾ ਇਸ ਐਸਪੈਕਟ ਦਾ। ਔਰ ਪਿਛਲੇ ਕਾਫੀ ਟਾਈਮ ਤੋਂ ਉਹ ਐਡਵਰਟਾਈਜ਼ਮੈਂਟ ਨੂੰ ਇੱਕ ਨਯਾ ਆਯਾਮ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਆਪਣੀ ਇਸ ਰੀਜਨ ਦੇ ਵਿੱਚ। ਔਰ ਇਹ ਇੱਕ ਐਗਜ਼ਾਮਪਲ ਨੇ ਉਹਨਾਂ ਬੱਚਿਆਂ ਦੇ ਲਈ ਜਿਹੜੇ ਬੱਚੇ ਹੁਣ ਆਲਮੋਸਟ ਪੰਜਾਬ ਨੂੰ, ਸਾਡੀ ਕੰਟਰੀ ਨੂੰ ਡਿਸਕਾਰਡ ਕਰ ਚੁੱਕੇ ਹੈ। There is nothing to do in Punjab, there is nothing to do in India, India does not have any kind of opportunities. ਇਸ ਸਭ ਕੁਝ ਨੂੰ ਇਹਨਾਂ ਨੇ ਰਿਜੈਕਟ ਕਰ ਦਿੱਤਾ ਹੈਗਾ। ਤੇ ਆਓ ਅੱਜ ਅਸੀਂ ਇਹਨਾਂ ਨਾਲ ਇੰਟਰੈਕਟ ਕਰਕੇ ਕਾਫੀ ਕੁਝ ਲਰਨ ਕਰੀਏ।
ਅੱਜ ਸਾਨੂੰ ਸਰ ਹੋਰਾਂ ਨੇ, ਡਿਪਾਰਟਮੈਂਟ ਆਫ ਬਿਜ਼ਨਸ ਸਟੱਡੀ ਨੇ ਮੌਕਾ ਦਿੱਤਾ ਹੈ ਵੀ ਤੁਹਾਡੇ ਰੂਬਰੂ ਹੋਣ ਦਾ। ਤੇ ਸਭ ਤੋਂ ਪਹਿਲਾਂ ਤੁਸੀਂ ਸਾਰੇ ਹੀ ਮੋਬਾਈਲ ਨੂੰ, ਮਤਲਬ ਸੋਸ਼ਲ ਮੀਡੀਆ ਨੂੰ ਯੂਜ਼ ਕਰਦੇ ਹੋਵੋਗੇ, ਪਰ ਅੱਜ ਜੋ ਤੁਸੀਂ ਸਿੱਖੋਗੇ, ਪਹਿਲਾਂ ਤੁਸੀਂ ਸਿਰਫ ਉਹਨੂੰ ਇੱਕ ਜਾਂ ਸਰਚ ਇੰਜਨ ਜਾਂ ਵੀਡੀਓ ਦੇਖਣ ਲਈ ਯੂਜ਼ ਕਰਦੇ ਹੋ। ਅੱਜ ਤੋਂ ਬਾਅਦ ਤੁਸੀਂ ਇੱਕ ਨਜ਼ਰੀਆ ਤੁਹਾਡਾ ਬਦਲ ਜੂਗਾ ਵੀ ਇੱਕ ਮੋਬਾਈਲ ਤੋਂ ਆਪਾਂ ਇਨਕਮ ਵੀ ਜਨਰੇਟ ਕਰ ਸਕਦੇ ਹਾਂ, ਆਪਣਾ ਸਟੇਟਸ ਵੀ ਬਣਾ ਸਕਦੇ ਹਾਂ, ਆਪਣਾ ਨਾਮ ਵੀ ਬਣਾ ਸਕਦੇ ਹਾਂ, ਜਾਂ ਆਪਾਂ ਸਮਾਜ ਨੂੰ ਕੋਈ ਸੇਧ ਦੇ ਸਕਦੇ ਹਾਂ।
ਇੱਕ ਜੋ ਮਾਸਟਰ ਆਫ ਬਿਜ਼ਨਸ ਐਡਮਿਨਿਸਟ੍ਰੇਸ਼ਨ ਆ, ਜੋ ਆਪਾਂ MBA ਕਹਿ ਦਿੰਦੇ ਹਾਂ, MBA ਦਾ ਜਿਹੜਾ ਪਹਿਲਾ ਐਮ ਆ ਗਿਆ, ਉਹ ਮਾਰਕੀਟਿੰਗ ਤੇ ਡਿਪੈਂਡ ਕਰਦਾ। ਜੇ ਮਾਰਕੀਟਿੰਗ ਕਿਸੇ ਵੀ ਬਿਜ਼ਨਸ ਦੀ ਹੋਊਗੀ ਤਾਂ ਉਹ ਬਿਜ਼ਨਸ ਗਰੋਥ ਕਰਦਾ। ਉਸ ਤੋਂ ਬਾਅਦ ਸਾਰੇ ਜਿਹੜੇ ਆਪਣੇ ਕੰਮ ਕਰਦੀਆਂ ਨੇ ਏਜੰਸੀਆਂ, ਉਹ 'ਚ ਚਾਹੇ ਆਪਾਂ ਫਾਈਨਾਂਸ 'ਚ MBA ਕਰਦੇ ਹਾਂ ਜਾਂ ਕੋਈ ਵੀ ਕਰਦੇ ਹਾਂ, ਪਰ ਮੇਨ ਮਾਰਕੀਟਿੰਗ ਹੁੰਦਾ। ਪਰ ਮਾਰਕੀਟਿੰਗ ਲਈ ਜੋ ਸੋਸ਼ਲ ਮੀਡੀਆ ਕੰਮ ਕਰ ਸਕਦਾ, ਉਹ ਅੱਜ ਤੱਕ ਨਾ ਤਾਂ ਟ੍ਰੈਡੀਸ਼ਨਲ ਮੈਥਡ ਨਾਲ ਹੋ ਸਕਿਆ, ਨਾ ਹੀ ਮੈਨੂੰ ਲੱਗਦਾ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਹੋਰ ਚੀਜ਼ ਆਉਣੀ ਆ। ਜਿੱਥੇ ਸੋਸ਼ਲ ਮੀਡੀਆ ਤੁਹਾਨੂੰ ਪਹੁੰਚਾ ਦੂਗਾ, ਉੱਥੇ ਆਪਾਂ ਕਿਸੇ ਵੀ ਤਰੀਕੇ ਹੋਰ ਨਹੀਂ ਪਹੁੰਚ ਸਕਦੇ। ਇੱਕ ਸਰ ਨੇ ਵੀ ਬਹੁਤ ਵਧੀਆ ਗੱਲ ਕਹੀ ਵੀ ਮਦਰ ਟੰਗ ਦੀ, ਵੀ ਆਪਣੀ ਮਾਤਰ ਭਾਸ਼ਾ ਜਾਂ ਆਪਣੀ ਮਾਂ ਭਾਸ਼ਾ। ਮੈਂ ਵੀ ਜਦੋਂ BBA ਕਰਨ ਲੱਗਿਆ, ਮਤਲਬ ਵਿਪਲ ਸਰ ਹੁੰਦੇ ਸੀਗੇ ਮਾਨਸਾ, ਉਹਨਾਂ ਨੇ ਸਾਡੀ ਐਡਮਿਸ਼ਨ ਕਰਾਈ ਤੇ ਮੈਨੂੰ ਵੀ ਡਰ ਲੱਗਦਾ ਹੁੰਦਾ ਸੀਗਾ ਜਦੋਂ ਇੰਗਲਿਸ਼ ਸਿੱਧੀ, ਮਤਲਬ ਕਿੱਥੇ ਇੱਕ ਸਬਜੈਕਟ ਸੀ ਇੰਗਲਿਸ਼ ਦਾ 12ਵੀਂ ਤੱਕ, ਤਾਂ BBA ਚ ਆ ਕੇ ਸਾਰੀ ਇੰਗਲਿਸ਼ ਹੋ ਗਿਆ। ਪੰਜਾਬੀ ਦਾ ਮਤਲਬ ਪਹਿਲੇ ਸਮੈਸਟਰ ਸ਼ਾਇਦ ਆਉਂਦਾ ਇੱਕ, ਤੇ ਇਹ ਲੱਗਦਾ ਹੁੰਦਾ ਸੀ ਯਾਰ ਵੀ ਇੰਗਲਿਸ਼ ਪੜ੍ਹ ਕੇ ਆਪਾਂ ਪਾਸ ਕਿਵੇਂ ਹੋਵਾਂਗੇ, ਵੀ ਇੰਗਲਿਸ਼ ਔਖੀ ਬਹੁਤ ਹੈ। ਤੇ MBA ਤੱਕ ਅਸੀਂ ਮਤਲਬ ਪੌੜੀ ਦਰ ਪੌੜੀ ਚੜ੍ਹਦੇ ਗਏ ਤੇ ਵਧੀਆ ਪਰਸੈਂਟੇਜ ਨਾਲ ਪੰਜਾਬੀ ਯੂਨੀਵਰਸਿਟੀ ਤੋਂ MBA ਕੀਤੀ। ਤੇ ਬਹੁਤ ਸਾਰੇ ਮਿੱਤਰ ਕਹਿੰਦੇ ਵੀ ਇੰਗਲਿਸ਼ ਬਿਨਾਂ ਜੌਬ ਹੀ ਨਹੀਂ ਮਿਲਣੀ ਹੈਗੀ। ਪਹਿਲੀ ਗੱਲ ਇਹ ਬਹੁਤ ਵੱਡਾ ਵਹਿਮ, ਮਤਲਬ ਸਰ ਕਿਤੇ ਨਾ ਕਿਤੇ ਸਾਨੂੰ ਡਰ ਰਹਿੰਦਾ ਸੀਗਾ, ਜਦੋਂ ਵੀ ਇੰਟਰਵਿਊ ਤੇ ਜਾਂਦੇ ਇੱਕ ਦੋ ਥਾਂ ਤੇ ਰਿਜੈਕਟ ਵੀ ਹੋਏ ਆ, ਤਾਂ ਇਹ ਲੱਗਦਾ ਸੀ ਯਾਰ ਮੈਂ ਵਿੱਚ ਪੰਜਾਬੀ ਬੋਲ ਪਿਆ ਜਾਂ ਹਿੰਦੀ ਬੋਲ ਪਿਆ, ਸ਼ਾਇਦ ਮੈਨੂੰ ਤਾਂ ਜੌਬ ਨਹੀਂ ਮਿਲੀ। ਪਰ ਜੌਬ ਦਾ ਕਿਸੇ ਵੀ ਲੈਂਗੁਏਜ ਨਾਲ ਕੋਈ ਮਤਲਬ ਨਹੀਂ। ਜਦੋਂ ਮੈਂ ਜੌਬ ਸਟਾਰਟ ਕੀਤੀ, ਮੇਰੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਅਸੀਂ 83 ਜਿਹੜੇ ਸਟੂਡੈਂਟ ਸੀਗੇ, ਐਕਸਿਸ ਬੈਂਕ ਜੁਆਇਨ ਕੀਤਾ ਸੀਗਾ। ਤੇ ਮੈਂ ਉਹਨਾਂ ਤੋਂ ਸਾਰਿਆਂ ਤੋਂ ਪਹਿਲਾਂ 83 ਕਿ ਮੈਥੋਂ ਪਹਿਲਾਂ ਵੀ ਇੱਕ ਸਾਲ ਦੇ ਜਿਹੜੇ ਲੱਗੇ ਹੋਏ ਸੀ, ਸਾਰਿਆਂ ਤੋਂ ਪਹਿਲਾਂ ਮੈਂ ਬ੍ਰਾਂਚ ਮੈਨੇਜਰ ਬਣਿਆ ਸੀਗਾ। ਮੈਂ MBA ਤੁਹਾਨੂੰ ਸਾਰਿਆਂ ਨੂੰ ਦੱਸ ਹੀ ਚੁੱਕਿਆ। ਬੈਂਕ ਮੈਨੇਜਰ ਮੈਂ HDFC ਤੇ ਐਕਸਿਸ ਬੈਂਕ ਦੇ ਵਿੱਚ 9 ਸਾਲ ਜੌਬ ਕੀਤੀ ਆ। ਕੋਈ ਇੱਕ ਇਹ ਵੀ ਫੈਕਟਰ ਨਹੀਂ ਹੁੰਦਾ, ਜ਼ਿਆਦਾਤਰ ਆਪਾਂ ਇੱਕ ਸਰਕਾਰੀ ਗੌਰਮੈਂਟ ਜੌਬ ਦੇ ਪਿੱਛੇ ਭੱਜੀ ਜਾਂਦੇ ਹਾਂ, ਆਪਾਂ 5-7 ਸਾਲ ਲੰਘਾ ਦਿੰਦੇ ਹਾਂ, ਤਾਂ ਉਦੋਂ ਨੂੰ ਪ੍ਰਾਈਵੇਟ ਸੈਕਟਰ ਵਾਲਾ ਇਹ ਨਹੀਂ ਪਤਾ ਆਪਣਾ 1.5-2 ਲੱਖ ਤੇ ਸੈਲਰੀ ਤੇ ਬੈਠਾ ਹੋਵੇ। ਤਾਂ ਆਪਾਂ ਨੂੰ ਜੋ ਵੀ ਆਪਣਾ ਇੱਕ ਏਮ ਹੈ ਵੀ ਆਪਾਂ ਇੱਧਰ ਜਾਣਾ ਹੈ, ਤਾਂ ਉਧਰ ਨੂੰ ਹੀ ਆਪਾਂ ਨੂੰ ਕੰਮ ਕਰਨਾ ਚਾਹੀਦਾ ਹੈਗਾ। ਉਸ ਤੋਂ ਬਾਅਦ ਮੈਂ ਸੋਸ਼ਲ ਮੀਡੀਆ ਸ਼ੁਰੂ ਕੀਤਾ ਤਾਂ ਫੇਸਬੁੱਕ, YouTube ਤੇ ਮੈਨੂੰ ਬਹੁਤ ਸਾਰਾ ਪਿਆਰ ਮਿਲਿਆ। ਫਿਰ ਮੈਂ ਜਦੋਂ ਸੋਸ਼ਲ ਮੀਡੀਆ ਤੇ ਕਲਾਸਾਂ ਸ਼ੁਰੂ ਕੀਤੀਆਂ ਤਾਂ ਇੱਕ ਜੇ ਕਹਿ ਦਈਏ MBA ਵਾਲੇ ਸਟੂਡੈਂਟ ਕੋਲੇ ਜੋ ਗੁਣ ਹੈਗੇ ਸੀ, ਜੋ ਮੇਰੇ ਕੋਲੇ ਹੈਗਾ ਸੀ, ਉਹ ਮੈਂ ਸਿੱਖਿਆ ਹੋਇਆ ਸੀ, ਪਰ ਮੈਨੂੰ ਸੋਸ਼ਲ ਮੀਡੀਆ ਤੇ ਕੁਝ ਬਰੀਕੀਆਂ ਸੀਗੀਆਂ ਜਿਹੜੀਆਂ ਆਲ ਵਰਲਡ ਵਾਈਡ ਚੱਲਦੀਆਂ ਨੇ, ਮੈਂ ਸਿੱਖਣਾ ਚਾਹੁੰਦਾ ਸੀਗਾ। ਤਾਂ ਮੈਂ ਜਦੋਂ ਹੀ ਜੌਬ ਛੱਡੀ, ਸਭ ਤੋਂ ਪਹਿਲਾਂ ਇੱਕ ਨਾਸ ਡੇਲੀ ਚੈਨਲ ਆ, ਉਹ ਸਰਚ ਤੁਸੀਂ ਕਰ ਲਿਓ, ਬਹੁਤ ਵਧੀਆ ਚੈਨਲ ਹੈ, ਐਜੂਕੇਸ਼ਨਲ ਚੈਨਲ ਹੈਗਾ। ਮੈਂ ਉਹ ਫੋਲੋ ਕੀਤਾ ਸੀ। ਉਹ ਨਾ ਟ੍ਰੇਨਿੰਗ ਦਿੰਦੇ ਨੇ ਸਰ ਵਰਲਡ ਵਾਈਡ, ਤੇ ਦੁਬਈ 'ਚ ਉਹਨਾਂ ਦੀ ਟ੍ਰੇਨਿੰਗ ਸੀ, ਮੈਂ ਉਹ ਅਟੈਂਡ ਕੀਤੀ। ਤਾਂ ਉੱਥੇ 3 ਦਿਨ ਦਾ ਸੈਸ਼ਨ ਸੀਗਾ, ਮੈਂ ਉਹਦਾ ਸਾਰੀ ਕੋਸਟ ਮੇਰੀ ਸੀਗੀ, ਪਰ ਉਹ ਪਰਮਿਸ਼ਨ ਤਾਂ ਦਿੰਦੇ ਜੇ ਆਪਣਾ 2 ਲੱਖ ਤੋਂ ਉੱਪਰ ਫੋਲੋਅਰ ਹੁੰਦਾ ਵਾ। ਤੇ ਬੰਗਲੌਰ ਵੀ ਮੈਂ ਉਹਨਾਂ ਦੀ ਟ੍ਰੇਨਿੰਗ ਲਾ ਕੇ ਆਇਆ, ਤਾਂ ਉਹਨਾਂ ਨੇ ਬਹੁਤ ਸਾਰੀਆਂ ਬਰੀਕੀਆਂ ਇਹੋ ਜਿਹੀਆਂ ਦੱਸੀਆਂ ਵੀ ਵਰਲਡ ਅੱਜ ਕਿੱਥੇ ਜਿਉ ਰਿਹਾ, ਦੁਨੀਆ ਕਿੱਥੇ ਜਿਉ ਰਹੀ ਆ। ਤਾਂ ਜਦੋਂ ਫਸਟ ਟਾਈਮ ਮੈਨੂੰ ਇਨਕਮ ਆਈ ਤਾਂ ਮੇਰਾ ਏਮ ਇਹੀ ਸੀਗਾ ਵੀ ਮੈਂ ਇਹ ਚੀਜ਼ ਦੇ ਵਿੱਚੋਂ ਕਮਾ ਸਕਦਾ। ਇੱਕ 9 ਸਾਲ ਨੌਕਰੀ ਕਰਨ ਵਾਲਾ ਬੰਦਾ 5 ਸਾਲ ਮੈਂ MBA ਕੀਤੀ ਆ, ਪਿੰਡ 'ਚ ਰਹਿਣ ਵਾਲਾ ਬੰਦਾ ਵੀ ਇਹ ਤੋਂ ਕਮਾ ਸਕਦਾ, ਤਾਂ ਇਹ ਤੋਂ ਆਮ ਬੰਦਾ ਵੀ ਕਮਾ ਸਕਦਾ ਤੇ ਪੜ੍ਹਿਆ ਲਿਖਿਆ ਵੀ ਕਮਾ ਸਕਦਾ। ਜਿਹਦੇ ਕੋਲ ਕੋਈ ਵੀ ਆਈਡੀਆ, ਉਹ ਸਾਰੀ ਉਮਰ ਆਪਦਾ ਆਈਡੀਆ ਆਪਦੇ ਦਿਮਾਗ 'ਚ ਹੀ ਲੈ ਕੇ ਤੁਰਿਆ ਫਿਰਦਾ। ਪਰ ਜਦੋਂ ਉਹ ਸੋਸ਼ਲ ਮੀਡੀਆ ਤੇ ਚੀਜ਼ ਪਾਉਂਦਾ, ਲੋਕ ਕਹਿੰਦੇ ਯਾਰ ਤੂੰ ਘਰੇ ਬੈਠੇ ਤੇ ਇੰਨਾ ਤੇਜ਼ ਬੱਚਾ ਤੁਹਾਡਾ, ਇਹ ਤਾਂ ਯਾਰ ਨੌਲੇਜ ਵਾਲੀ ਮੁੰਡੇ ਨੂੰ, ਗੱਲਾਂ ਹੀ ਬਹੁਤ ਵਧੀਆ ਕਰਦਾ। ਤਾਂ ਤੁਸੀਂ ਜਦੋਂ ਸੋਸ਼ਲ ਮੀਡੀਆ ਤੇ ਆ ਜਾਂਦੇ ਹੋ, ਤਾਂ ਜਿਹੜਾ ਬੰਦਾ ਆਪਾਂ ਕਦੇ ਸੋਚੀ ਨਹੀਂ ਹੁੰਦਾ, ਜਿਹਨੂੰ ਹਰ ਕੋਈ ਕਹਿੰਦਾ ਵੀ ਇਹ ਨਹੀਂ ਕੁਝ ਕਰ ਸਕਦਾ ਜ਼ਿੰਦਗੀ 'ਚ, ਸ਼ਾਇਦ ਉਹ ਸਭ ਤੋਂ ਅੱਗੇ ਹੋਵੇ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੂੰ ਇਹੀ ਮਿਹਣੇ ਵੱਜਦਾ ਵੀ ਤੁਸੀਂ ਕੁਝ ਕਰ ਹੀ ਨਹੀਂ ਸਕਦੇ। ਤਾਂ ਇਸ ਕਰਕੇ ਜਿਹੜਾ ਇਹਦਾ ਇੱਕ ਬਹੁਤ ਵੱਡਾ ਰੋਲ ਰਹਿੰਦਾ ਗਾ।
ਸਤਿ ਸ਼੍ਰੀ ਅਕਾਲ ਜੀ। ਯੂਥ ਆ ਇਹ ਪੰਜਾਬ ਦਾ, ਯੂਥ ਆ ਇਹ ਇੰਡੀਆ ਦਾ। ਪੂਰੀ ਦੁਨੀਆ ਦੀ ਅੱਖ ਜੇ ਇੰਡੀਆ ਤੇ ਹੈਗੀ ਆ, ਉਹ ਸਿਰਫ ਇੱਕ ਚੀਜ਼ ਤੇ ਆ, ਸਾਡੇ ਯੂਥ ਤੇ। ਉਹਨਾਂ ਨੂੰ ਪਤਾ ਵੀ ਇਹਨਾਂ ਕੋਲ ਯੂਥ ਬਹੁਤ ਤਾਕਤਵਰ ਆ, ਬਹੁਤ ਸ਼ਕਤੀਸ਼ਾਲੀ ਆ। ਅਲੱਗ-ਅਲੱਗ ਨਵੀਆਂ-ਨਵੀਆਂ ਉਹ ਸਕੀਮਾਂ ਵੀ ਬਣਾਉਂਦੇ ਨੇ ਵੀ ਕਿਸੇ ਤਰੀਕੇ ਨਾਲ ਇੰਡੀਆ ਤੋਂ ਯੂਥ ਲੈ ਲਈਏ, ਸਾਡੇ ਕੋਲੇ ਵੀ ਯੂਥ ਆ ਜੇ, ਇਹੋ ਜਿਹਾ ਯੂਥ ਸਾਡੇ ਕੋਲੇ ਵੀ ਹੋਵੇ ਇੰਨਾ ਐਨਰਜੈਟਿਕ। ਇਹਨਾਂ ਨੇ ਵੀ ਜੋ ਇਹ ਉਪਰਾਲਾ ਕੀਤਾ ਬੜਾ ਵੱਡਾ ਗਾ, ਤੁਹਾਨੂੰ ਕੁਝ ਵੱਖਰੀ ਜਾਣਕਾਰੀ ਦੇਣ ਲਈ, ਤਾਂ ਕਿ ਤੁਸੀਂ ਵੀ ਉਹ ਜਾਣਕਾਰੀ ਨੂੰ ਇਸਤੇਮਾਲ ਕਰਕੇ ਆਪਣੀ ਜ਼ਿੰਦਗੀ ਨੂੰ ਚੰਗੇ ਪਾਸੇ ਲਾ ਕੇ ਕੁਝ ਵਧੀਆ ਕ੍ਰੀਏਟ ਕਰ ਸਕੋ ਜਾਂ ਕੁਝ ਵਧੀਆ ਬਣ ਸਕੋ। ਇਸ ਕਰਕੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਵੀ ਪੂਰਾ ਧਿਆਨ ਬਣਾ ਕੇ ਰੱਖਿਓ ਸੈਸ਼ਨ ਤੇ, ਕੁਛ ਨਾ ਕੁਛ ਜ਼ਰੂਰ ਖੱਟ ਕੇ ਲੈ ਕੇ ਜਾਇਓ। ਸਭ ਦਾ ਸੋਚਣ ਦਾ ਤਰੀਕਾ ਆਪਦਾ ਆਪਦਾ ਹੁੰਦਾ, ਕੰਮ ਕਰਨ ਦਾ ਤਰੀਕਾ ਵੀ ਆਪਦਾ ਤੇ ਸਿੱਖਣ ਦਾ ਤਰੀਕਾ ਵੀ ਆਪਦਾ। ਤੁਸੀਂ ਇੰਨੇ ਜਾਣੇ ਬੈਠੇ ਹੋ, ਕੋਈ ਕੁਛ ਸਿੱਖ ਕੇ ਜਾਊਗਾ ਔਰ ਕੋਈ ਇਹਨੂੰ ਕਿਸੇ ਵੇ 'ਚ ਲੈ ਕੇ ਜਾਊਗਾ, ਕੋਈ ਕਿਸੇ ਵੇ 'ਚ। ਤੁਸੀਂ ਜਿਵੇਂ ਵੀ ਤੁਹਾਨੂੰ ਠੀਕ ਲੱਗੇ ਸਿੱਖ ਕੇ ਜ਼ਰੂਰ ਜਾਇਓ। ਹੁਣ ਆਪਾਂ ਸ਼ੁਰੂ ਕਰਦੇ ਹਾਂ, ਥੋੜੀ ਜਿਹੀ ਮੈਂ ਆਪਣੀ ਇੰਟਰੋ ਤੋਂ ਕਰਦੇ ਹਾਂ। 4 ਕੁ ਸਾਲ ਪਹਿਲਾਂ ਜੁਗਲੂ ਐਜੂਕੇਸ਼ਨ ਨਾਮ ਦਾ YouTube channel ਬਣਾਇਆ ਸੀ। ਬਸ ਇਹੀ ਲੱਗਿਆ ਵੀ ਇੰਗਲਿਸ਼ ਦੇ ਵਿੱਚ ਵੀ ਐਜੂਕੇਸ਼ਨ ਦੇ ਪਲੇਟਫਾਰਮ ਹੈਗੇ ਨੇ, ਹਿੰਦੀ 'ਚ ਵੀ ਹੈਗੇ ਨੇ, ਪੰਜਾਬੀ 'ਚ ਵੀ ਬਣਾ ਲਈਏ। ਉਹਨੂੰ ਕਰਦੇ ਕਰਦੇ ਹੌਲੀ ਹੌਲੀ ਕਰਕੇ ਸ਼ੁਰੂ ਹੋਇਆ, ਹਨਾ। ਰੀਜਨਲ ਕੰਟੈਂਟ ਸੀ, ਇੰਨਾ ਜ਼ਿਆਦਾ ਰਿਸਪੌਂਸ ਨਹੀਂ ਸੀ, ਹੌਲੀ ਹੌਲੀ ਚੱਲਦਾ, ਹੁਣ ਵੀ ਨਾਰਮਲੀ ਚੱਲਦਾ, ਪਰ ਇੱਕ ਇੱਕ ਕਰਕੇ 2 ਲੱਖ ਦੇ ਨੇੜੇ ਸਬਸਕ੍ਰਾਈਬਰਸ ਹੋਣ ਵਾਲੇ ਨੇ। ਸਿਲਵਰ ਬਟਨ ਵੀ ਜੋ YouTube award ਕਰਦਾ, ਉਹ ਵੀ ਆਪਾਂ ਨੂੰ ਮਿਲਿਆ। ਵੈਸੇ ਮੈਂ ਸਰਕਾਰੀ ਨੌਕਰੀ ਵੀ ਕਰ ਰਿਹਾ 2015 ਤੋਂ। ਇਸ ਚੈਨਲ ਦੇ ਉੱਤੇ 700 ਤੋਂ ਵੱਧ ਵੀਡੀਓਜ਼ ਅਪਲੋਡ ਕਰੀਆਂ ਨੇ, ਸਾਰੀਆਂ ਦੀਆਂ ਸਾਰੀਆਂ ਪੰਜਾਬੀ 'ਚ ਨੇ। ਅੱਗੇ ਕੀ ਹੋਇਆ, ਜਿਵੇਂ ਆਪਾਂ ਨੂੰ ਕਰਦੇ ਕਰਦੇ ਹਨਾ ਉਹ ਚੀਜ਼ ਆਪਾਂ ਨੂੰ ਲੱਗਦੀ ਰਹਿੰਦੀ ਹੈ ਵੀ ਹਾਂ ਮੈਂ ਇਹਦੇ ਵਿੱਚ ਹੋਰ ਅੱਗੇ ਜਾਣਾ, ਮੈਂ ਹੋਰ ਅੱਗੇ ਕੰਮ ਕਰਨਾ। ਇਸ ਚੀਜ਼ ਨੂੰ ਦੇਖਦੇ ਹੋਏ ਵੀ ਹਾਂ ਹੋਰ ਅੱਗੇ ਵਧੀਏ, ਸਪੈਸ਼ਲ UK ਜਾ ਕੇ ਕੈਂਬਰਿਜ ਤੋਂ ਇੰਗਲਿਸ਼ ਦਾ ਸਰਟੀਫਾਈਡ ਟ੍ਰੇਨਰ ਬਣ ਕੇ ਆਇਆ ਮੈਂ, ਸਰਟੀਫਿਕੇਸ਼ਨ ਲੈ ਕੇ ਆਇਆ। ਤੇ ਮੈਨੂੰ ਲੱਗਦਾ ਇਹ ਸਭ ਕੁਝ ਜੋ ਇਹ ਸੋਸ਼ਲ ਮੀਡੀਆ ਦੀ ਤਾਕਤ ਆ ਉਹਦੀ ਬਦੌਲਤ ਹੋਇਆ। ਇਹ ਸਾਨੂੰ ਬੜਾ ਕੁਝ ਦੇ ਦਿੰਦੀ ਆ, ਆਡੀਅੰਸ ਵੀ ਦੇ ਦਿੰਦੀ ਆ, ਇਨਕਮ ਵੀ ਦੇ ਦਿੰਦੀ ਆ। ਤੇ ਜਿਵੇਂ ਕਹਿੰਦੇ ਹੁੰਦੇ ਨੇ ਨਾ, ਤੁਹਾਨੂੰ ਸੱਚ ਦੱਸਾਂ ਸੱਚ ਜਾਣਿਓ, ਆ ਸਾਡੇ ਹਨਾ ਅਧਿਆਪਕ ਸਾਹਿਬਾਨ, ਪ੍ਰੋਫੈਸਰ ਸਾਹਿਬਾਨ, ਗੁਰੂ ਆਪਣੇ ਬੈਠੇ ਨੇ, ਇਹ ਵੀ ਇਹ ਗੱਲਾਂ ਤੁਹਾਨੂੰ ਚੰਗੀ ਤਰ੍ਹਾਂ ਦੱਸਣਗੇ। ਜੋ ਮੈਂ ਪ੍ਰਾਇਮਰੀ ਕੰਮ ਕਰ ਰਿਹਾ ਨਾ, ਉਹ ਇਨਕਮ ਦਾ ਨਜ਼ਾਰਾ ਇਹਦੇ ਥੱਲੇ ਰਹਿ ਜਾਂਦਾ, ਚਾਹੇ ਦੂਜੀ ਇਨਕਮ ਘੱਟ ਆਵੇ। ਜਿਵੇਂ ਆਪਾਂ ਕਹਿੰਦੇ ਨੇ ਹੁੰਦੇ ਮੂਲ ਨਾਲੋਂ ਵਿਆਜ ਪਿਆਰਾ, ਜੇ ਪ੍ਰਾਇਮਰੀ ਇਨਕਮ ਜਿੰਨੀ ਮਰਜ਼ੀ ਆ, ਇਹ ਤੋਂ ਜਿਹੜਾ ਆਵੇ ਲੱਗਦਾ ਵੀ ਹਾਂ ਯਾਰ ਬੜਾ ਵਧੀਆ ਤੇ ਸਪੋਰਟ ਬੜੀ ਕਰਦਾ ਸਾਨੂੰ। ਹੁਣ ਸਾਰਾ ਪੰਜਾਬੀ ਦੇ ਵਿੱਚ ਹੈ ਜੀ, ਹਨਾ, ਉਹਦੇ ਤੇ ਪਲੇਟਫਾਰਮ ਡਿਵੈਲਪ ਹੋਇਆ, ਹੌਲੀ ਹੌਲੀ ਕਰਕੇ ਚੱਲ ਰਿਹਾ। ਹੁਣ ਤਾਂ ਹੋਰ ਬੜੇ ਉਹਦੇ ਤੇ ਤੁਸੀਂ ਦੇਖੋਗੇ YouTube ਤੇ ਬਹੁਤ ਸਾਰੇ ਕ੍ਰੀਏਟਰਸ ਹੋਰ ਆ ਗਏ ਨੇ। ਉਸ ਸਮੇਂ ਦੇ ਵਿੱਚ ਬੜੇ ਘੱਟ ਸੀਗੇ ਪੰਜਾਬੀ ਦੇ ਵਿੱਚ ਜੋ ਐਜੂਕੇਸ਼ਨਲ ਕੰਟੈਂਟ ਕਵਰ ਕਰਦੇ ਸੀ। ਤੇ ਹੁਣ ਅੱਗੇ ਆਪਾਂ ਬਾਈ ਉਰੇ ਗੱਲ ਕਰਨਗੇ power of social media ਦੀ।
ਜਿਵੇਂ ਬਾਈ ਜੀ ਨੇ ਦੱਸਿਆ ਵੀ ਸੋਸ਼ਲ ਮੀਡੀਆ ਦੀ ਜਿਹੜੀ ਪਾਵਰ ਹੈ, ਜੇ ਮੈਂ ਜੌਬ ਕਰਦਾ ਰਿਹਾ 9 ਸਾਲ ਤਾਂ ਸ਼ਾਇਦ ਮੈਂ ਸਾਰੀ ਉਮਰ ਜੌਬ ਹੀ ਕਰਦਾ ਰਹਿਣਾ ਸੀ। 2 ਸਾਲ ਮੈਨੂੰ ਸ਼ੁਰੂ ਕੀਤੇ ਨੂੰ ਆਇਆ ਕੰਮ, ਤਾਂ 8 ਤੋਂ 9 ਮਹੀਨੇ ਹੀ ਮੈਂ ਸੋਸ਼ਲ ਮੀਡੀਆ ਤੋਂ ਬਿਨਾਂ ਜਿਹੜਾ ਬੈਂਕ ਤੇ ਡਿਪੈਂਡ ਸੀਗਾ, ਤਾਂ ਮੈਂ ਆਪਦੀ ਸੈਲਰੀ ਤੋਂ ਐਟ ਪਾਰ ਹੋ ਗਿਆ। ਜੋ ਆਪਾਂ ਉਰੇ ਪੜ੍ਹਦੇ ਹਾਂ ਵੀ ਬਿਜ਼ਨਸ 'ਚ ਆਪਾਂ ਐਟ ਪਾਰ ਕਦੋਂ ਹੋ ਜਾਂਦੇ ਹਾਂ, ਆਪਾਂ ਨੂੰ ਕਦੋਂ ਕੀ ਕਰਨਾ ਚਾਹੀਦਾ, ਉਹ ਸਾਰੇ ਅਪ ਐਂਡ ਡਾਊਨ ਮੈਂ ਜੋ MBA 'ਚੋਂ ਸਿੱਖਿਆ ਸੀ ਉਹਦੇ ਹਿਸਾਬ ਨਾਲ ਮੈਂ ਆਪਦੀ ਜੌਬ ਛੱਡੀ ਤੇ ਨਾਲ ਮੈਂ ਬਾਈ ਹੋਰੀ ਪੰਜਾਬੀ 'ਚ ਇੰਗਲਿਸ਼ ਪੜ੍ਹਾਉਂਦੇ ਸੀਗੇ, ਤਾਂ ਮੈਂ ਕਿਹਾ ਵੀ ਹਿੰਦੀ ਇੰਗਲਿਸ਼ 'ਚ ਸੋਸ਼ਲ ਮੀਡੀਆ ਦੀਆਂ ਕਲਾਸਾਂ ਲਾਉਣ ਵਾਲੇ ਬਹੁਤ ਨੇ, ਤੁਹਾਨੂੰ ਸ਼ਾਇਦ ਆਨਲਾਈਨ ਤੁਸੀਂ ਸਰਚ ਕਰੋਗੇ 200 500 ਰੁਪਏ ਦੇ ਵਿੱਚ ਵੀ ਕੋਰਸ ਮਿਲ ਜੂਗਾ, ਪਰ ਪੰਜਾਬੀ ਦੇ ਵਿੱਚ ਇੱਕ ਵੀ ਬੰਦਾ ਨਹੀਂ ਜਿਹਨੇ ਕਦੇ ਮੂੰਹੋਂ ਇਹ ਕਿਹਾ ਹੋਵੇ ਵੀ ਇਹ ਤੋਂ ਇਨਕਮ ਆਉਂਦੀ ਹੈ। ਤਾਂ ਮੈਂ ਬਾਈ ਨਾਲ ਡਿਸਕਸ ਕੀਤਾ ਤੇ ਅਸੀਂ ਇਹ ਆਈਡੀਆ ਆਪਦਾ ਸ਼ੁਰੂ ਕੀਤਾ। ਅਸੀਂ 12 ਪਲੱਸ ਜਿਹੜੇ ਆਫਲਾਈਨ ਕੋਰਸ ਅਸੀਂ ਅਵੇਲੇਬਲ ਕਰਾ ਚੁੱਕੇ ਹਾਂ, ਕਲਾਸਾਂ ਲਾ ਚੁੱਕੇ ਹਾਂ, ਤੇ ਆਨਲਾਈਨ ਹੁਣ ਅਸੀਂ ਵੈਬਸਾਈਟ ਵੀ ਲਾਂਚ ਕੀਤੀ ਆ, ਉਹ 'ਤੇ ਵੀ ਅਸੀਂ 500 ਦਾ ਕੋਰਸ ਰੱਖਿਆ। ਤਾਂ ਅਸੀਂ ਆਨਲਾਈਨ ਵੀ ਹੁਣ ਜਿਹੜੇ ਸਾਡੇ ਨਾਲ ਮਤਲਬ ਬਹੁਤ ਦੂਰੋਂ ਬੈਠੇ ਵਿਚਾਰੇ ਟਰੱਕ ਚਲਾਉਂਦੇ, ਜਿਹੜੇ ਇੱਥੋਂ ਇੱਕ ਵਾਰ ਵਗ ਗਏ, ਉਹ ਵੀ ਸਾਡੇ ਨਾਲ ਜੁੜੇ। ਮਤਲਬ ਪਤਾ ਨਹੀਂ ਵਰਲਡ ਵਾਈਡ ਰੀਚ ਕਿੱਥੋਂ ਤੱਕ ਅਸੀਂ ਪਹੁੰਚ ਚੁੱਕੇ ਹਾਂ, ਸਾਡੇ ਨਾਲ ਲੋਕ ਜਿਹੜੇ ਜੁੜ ਚੁੱਕੇ ਆ। ਤੇ ਅਸੀਂ 1000 ਪਲੱਸ ਜਿਹੜੇ ਕ੍ਰੀਏਟਰ ਨੇ ਉਹਨਾਂ ਨੂੰ ਅਸੀਂ ਟ੍ਰੇਨਿੰਗ ਦੇ ਚੁੱਕੇ ਆ, ਜਿਹੜੇ ਕਿ ਪ੍ਰੋਪਰ ਆਪਣਾ ਅੱਜ ਦੇ ਟਾਈਮ ਵਰਕ ਕਰ ਰਹੇ। ਉਹ 'ਚੋਂ 300 ਮਤਲਬ 270 ਜਿਹੜੇ ਸਾਡੇ ਕੋਲੇ ਲਿਖੇ ਹੋਏ ਨੇ ਲਿਸਟਡ, ਵੀ 270 ਚੈਨਲ ਇਹੋ ਜਿਹੇ ਨੇ ਜਿਹੜੇ 20,000 ਤੋਂ ਉੱਪਰ ਆਪਦੀ ਇਨਕਮ ਜਨਰੇਟ ਕਰ ਰਹੇ ਨੇ। ਤੇ 20,000 ਇੱਕ ਨਾਰਮਲ ਜੇ ਕਹਿ ਦਈਏ ਕੋਈ ਵੀ ਜੌਬ ਕਰਦਾ ਤਾਂ 20,000 ਤੱਕ ਹੀ ਸਟਾਰਟ ਗਿਆ। ਮੈਂ ਬੈਂਕ 'ਚ 16,000 ਤੇ ਲੱਗਿਆ ਸੀ ਫਸਟ, ਤੇ ਜਦੋਂ ਮੈਂ ਰਿਜ਼ਾਈਨ ਕੀਤਾ ਉਦੋਂ 80,000 ਹੋ ਗਈ ਸੀਗੀ। ਤਾਂ ਉਹ ਚੀਜ਼ ਅਸੀਂ ਮਤਲਬ ਉਹਨਾਂ 3-4 ਮਹੀਨਿਆਂ ਦੇ ਵਿੱਚ ਹੀ ਉੱਥੋਂ ਤੱਕ ਉਹਨਾਂ ਨੂੰ ਅਸੀਂ ਕੋਸ਼ਿਸ਼ ਕੀਤੀ ਵੀ ਪਹੁੰਚਾਇਆ ਹੈਗਾ। ਤੇ ਹੁਣ ਇਸ ਤੋਂ ਬਾਅਦ ਮੈਂ ਆਪਦਾ ਇੱਕ ਨਾਲ ਜਿਵੇਂ ਕਹਿੰਦਾ ਵੀ ਇੱਕ ਲੈਗ ਤੇ ਚੱਲੂਗਾ ਬੰਦਾ, ਕਦੋਂ ਕੱਟੀ ਕੀ ਡਿੱਗੀ ਜਾਣਾ, ਤਾਂ ਅਸੀਂ ਆਪਦਾ ਸਿੰਘ ਡੋਰ ਹੱਬ, ਮਤਲਬ ਦਰਵਾਜ਼ਿਆਂ ਦੀ ਵੀ ਮੈਂ ਫੈਕਟਰੀ ਇੱਕ ਸੋਸ਼ਲ ਮੀਡੀਆ ਦੀ ਮਦਦ ਨਾਲ ਹੀ ਲਾਈ ਆ। ਮਤਲਬ ਪਹਿਲਾਂ ਮੈਨੂੰ ਕੋਈ ਇਹਦੇ ਬਾਰੇ ਨੌਲੇਜ ਨਹੀਂ ਸੀਗੀ, ਤਾਂ ਮੈਂ ਇੱਕ ਇਹ ਵੀ ਆਪਦਾ ਜਿਹੜਾ ਟੋਟਲ ਉਹ ਕਰ ਚੁੱਕਾ। ਤੇ ਜਿਹੜੇ ਆਲ ਓਵਰ ਦੀ ਵਰਲਡ ਨੇ ਅਸੀਂ ਆਨਲਾਈਨ ਲਾਇਆ, ਤਾਂ 2500 ਪਲੱਸ ਸਟੂਡੈਂਟ ਆ ਜਿਨ੍ਹਾਂ ਨੂੰ ਅਸੀਂ ਹੁਣ ਤੱਕ ਅਸੀਂ ਟ੍ਰੇਨਿੰਗ ਦੇ ਚੁੱਕੇ ਹਾਂ। ਕਰਿਓ ਜੀ। ਹੁਣ ਸੋਸ਼ਲ ਮੀਡੀਆ ਦੀ ਜਿਹੜੀ ਮਾਰਕੀਟਿੰਗ ਹੈ, ਇੱਕ ਜਿਵੇਂ ਆਪਾਂ ਜੋ ਬੁੱਕਸ ਪੜ੍ਹਦੇ ਸਭ 'ਚ ਟ੍ਰੈਡੀਸ਼ਨਲ ਮੈਥਡ ਲਿਖੇ ਹੁੰਦੇ ਜ਼ਿਆਦਾਤਰ। ਪਹਿਲਾਂ ਕੀ ਹੁੰਦਾ ਸੀਗਾ, ਐਕਸਪੈਂਸਿਵ, ਮਤਲਬ ਵੀ ਆਪਾਂ ਨੂੰ ਕੋਈ ਵੀ ਚੀਜ਼ ਦੀ ਐਡ ਦੇਣੀ ਆ, ਉਹ ਆਪਾਂ ਨੂੰ ਬਹੁਤ ਮਹਿੰਗੀ ਪੈਂਦੀ ਸੀ। ਪਰ ਹੁਣ ਕੋਈ ਕਾਸਟ ਫੈਕਟਰ ਬਾਅਦ ਤੁਸੀਂ ਆਪਦਾ ਚੈਨਲ ਬਣਾ ਲਓ, ਆਪਦੇ ਚੈਨਲ ਨਾਲ ਆਪਦਾ ਪ੍ਰੋਡਕਟ ਕਿਤੇ ਵੀ ਪਹੁੰਚਾ ਸਕਦੇ ਹੋ, ਕੋਈ ਖਰਚ ਹੀ ਨਹੀਂਗਾ। ਇੱਕ ਚੈਨਲ ਆ, ਹਰ ਇੱਕ ਫੋਟੋ ਪਾਉਂਦਾ, ਉਹ 'ਤੇ ਚੈੱਕ ਇਨ ਪਾਉਂਦੇ ਨੇ ਵੀ ਅੱਜ ਮੈਂ ਇੱਥੇ ਖਾ ਰਿਹਾ, ਇੱਥੇ ਫਿਰਦਾ, ਅੱਜ ਫੈਮਿਲੀ ਨਾਲ ਜਾ ਰਿਹਾ। ਤਾਂ ਉਹਨੂੰ ਆਪਾਂ ਪੇਜ ਬਣਾ ਕੇ ਇੱਕ ਮਤਲਬ ਆਪਣਾ ਮਾਰਕੀਟਿੰਗ ਸਟ੍ਰੈਟਜੀ ਵੀ ਆਪਾਂ ਵਰਤ ਸਕਦੇ ਹਾਂ ਜਾਂ ਕਿਸੇ ਚੈਨਲ ਤੋਂ ਵੀ ਆਪਾਂ ਪ੍ਰਮੋਸ਼ਨ ਕਰਾ ਸਕਦੇ ਹਾਂ। ਇੱਥੇ ਆਪਣੇ ਕੋਲ ਇੱਕ ਲਿਮਟਿਡ ਆਡੀਅੰਸ ਹੁੰਦੀ ਸੀ। ਆਪਾਂ ਇੱਕ ਕਿਸੇ ਬੱਚੇ ਨੂੰ ਕਹਿਤਾ ਵੀ ਇਹ 500 ਪੇਜ ਆ, ਤਲਵੰਡੀ ਸਾਬੋ 'ਚ ਵੰਡ ਦੇ, ਤਾਂ ਉਹ 500 ਚੋਂ ਆਪਾਂ ਆਪਣੇ ਕੋਲ ਗੱਡੀ ਤੇ ਆਪਾਂ ਕਿਤੇ ਖੜੇ ਹੁੰਦੇ ਹਾਂ, ਆਪਾਂ ਨੂੰ ਪਰਚਾ ਫੜਾ ਜਾਂਦਾ, ਆਪਾਂ ਕਈ ਵਾਰ ਦੇਖਦੇ ਨਹੀਂ, ਛੱਡ ਦਿੰਦੇ ਹਾਂ, ਜਾਂ ਆਪਣੇ ਨਾਲ ਕੋਈ ਬੱਚਾ ਹੁੰਦਾ, ਉਹਨੂੰ ਜਹਾਜ਼ ਬਣਾ ਕੇ ਦੇ ਦਿੰਦੇ ਹਾਂ। ਪਰ ਇਸ ਤੇ ਕੀ ਆ ਵੀ large of number of audience ਹੈ, ਇੰਨੀ ਕੁ ਜ਼ਿਆਦਾ ਆਡੀਅੰਸ ਹੈ, ਤੁਸੀਂ ਸੋਚ ਵੀ ਨਹੀਂ ਸਕਦੇ ਵੀ ਯਾਰ ਇੰਗਲੈਂਡ ਤੋਂ ਫੋਨ ਆ ਗਿਆ ਅੱਜ ਮੈਨੂੰ, ਅੱਜ ਅਮਰੀਕਾ ਤੋਂ ਆ ਗਿਆ। ਜਿੱਥੇ ਆਪਣੇ ਬੱਚੇ ਜਾਣ ਦਾ ਸੋਚਦੇ ਆ, ਉੱਥੋਂ ਵਾਲੇ ਆਪਣੇ ਤੋਂ ਆਈਡੀਆ ਲੈਣ ਲੱਗ ਜਾਂਦੇ ਨੇ, ਕਿਉਂਕਿ ਇਹਦੀ ਰੀਚ ਹੀ ਬਹੁਤ ਜ਼ਿਆਦਾ ਹੈ। ਇਹਦੇ ਵਿੱਚ ਆਪਾਂ ਜੇ 500 ਪਰਚਾ ਵੰਡਿਆ ਸੀਗਾ ਤਾਂ ਕਿੰਨੇ ਕੁ ਬੰਦਿਆਂ ਨੇ ਜਿਹੜਾ ਸਹੀ ਪੜ੍ਹਿਆ, ਫਿਰ ਉਹ ਦੁਕਾਨ ਤੇ ਜਾਣਗੇ ਚੀਜ਼ ਲੈਣ, ਤਾਂ ਬਹੁਤ ਲੋ ਕਨਵਰਜਨ ਹੁੰਦਾ, ਮਤਲਬ 1-2%। ਪਰ ਇਹਦੇ ਵਿੱਚ ਜਦੋਂ ਵੈਰਾਈਟੀ ਆਫ ਸੋਰਸ, ਮਤਲਬ ਸਾਰਿਆਂ ਕੋਲ ਹੀ ਬਾਗੀ ਜਦੋਂ ਚੀਜ਼, ਤਾਂ ਕੋਈ ਨਾ ਕੋਈ ਦੁਕਾਨ ਤੇ ਜੇ ਕਹੀਏ 10-12% ਤੱਕ ਦੀ ਜਿਹੜੀ ਕਨਵਰਜਨ ਰੇਸ਼ੋ ਆਉਂਦੀ ਆ, ਕਿਉਂਕਿ ਲੱਖਾਂ ਜਾਂ ਕਰੋੜਾਂ 'ਚ ਵੀਡੀਓ ਜਾਣੀ ਆਪਣੀ ਕੋਈ ਵੀ ਪ੍ਰੋਡਕਟ ਦੀ ਆਪਾਂ ਨੌਲੇਜ ਦੇ, ਜਿਹਨੂੰ ਜ਼ਰੂਰਤ ਹੈ ਉਹ ਛੇਤੀ ਆਪਣੀ ਖਰੀਦੀ ਕਰਦਾ। ਇੱਕ ਸਭ ਤੋਂ ਵਧੀਆ ਪੁਆਇੰਟ ਆ ਜਿਹੜਾ ਆਪਣਾ ਅਕਾਊਂਟੇਬਿਲਟੀ ਲਈ। ਆਪਾਂ ਕਿਸੇ ਵੀ ਚੀਜ਼ ਤੇ ਪੈਸਾ ਲਾਉਣੇ ਆ ਜਾਂ ਆਪਾਂ ਕੋਈ ਬਿਜ਼ਨਸ ਸ਼ੁਰੂ ਕਰਦੇ, ਆਪਾਂ ਨੂੰ ਇਹ ਤਾਂ ਪਤਾ ਲੱਗੇ ਉਹ 'ਚੋਂ ਆਪਾਂ ਨੂੰ ਬਚ ਕੀ ਰਿਹਾ, ਆਪਾਂ ਇਹ 'ਚੋਂ ਕਮਾ ਕੀ ਰਹੇ ਆ। ਤਾਂ ਇਹਦੇ ਵਿੱਚ ਆਪਾਂ ਰਿਜ਼ਲਟ ਦੇਖ ਸਕਦੇ ਹਾਂ ਵੀ 1500 ਬੰਦੇ ਕੋਲ ਐਡ ਗਈ ਸੀ, ਉਹ 'ਚੋਂ ਆਪਣੇ ਕੋਲੇ 15 ਬੰਦੇ ਆ ਗਏ, ਵੀ 1% ਆਪਾਂ ਨੂੰ ਰਿਜ਼ਲਟ ਮਿਲ ਗਿਆ। ਪਰ ਇਹਦੇ ਵਿੱਚ ਆਪਾਂ ਪਰਚੇ ਵੰਡਿਆ ਨਹੀਂ ਪਤਾ, ਕੋਈ ਆਪਾਂ ਨੂੰ ਹਿਸਾਬ ਨਹੀਂਗਾ 15 500 ਪਰਚਾ ਵੰਡਿਆ ਕਿੰਨੇ ਬੰਦੇ ਆਏ, ਉਹਦੇ ਕਰਕੇ ਕਿੰਨੇ ਆਏ, ਕਿਉਂਕਿ ਸੋਸ਼ਲ ਮੀਡੀਆ ਵਾਲਾ ਬੰਦੇ ਦਾ ਤਾਂ ਆਟੋਮੈਟਿਕ ਹੀ ਪਤਾ ਲੱਗ ਜਾਂਦਾ ਵੀ ਤਲਵੰਡੀ 'ਚ ਦੁਕਾਨ ਹੈ, ਤਾਂ ਜੇ ਕੋਈ ਫਤਿਹਗੜ੍ਹ ਸਾਹਿਬ ਤੋਂ ਆਏ ਤਾਂ ਮਤਲਬ ਸੋਸ਼ਲ ਮੀਡੀਆ ਥਰੂ ਹੀ ਆਏਗਾ। ਜੇ ਕੋਈ ਲੋਕਲ ਆ ਰਿਹਾ ਤਾਂ ਆਪਾਂ ਉਹਨੂੰ ਕਿਸੇ ਵੀ ਤਰੀਕੇ ਆਪਾਂ ਹੈਂਡਲ ਕਰ ਸਕਦੇ ਹਾਂ। ਤੇ ਇਹਦੇ ਵਿੱਚ ਡਿਲੇਡ ਕਮਿਊਨੀਕੇਸ਼ਨ, ਇਹਦੇ ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਦਿੰਦਾ। ਮੈਂ ਕੋਈ ਪ੍ਰੋਡਕਟ ਮੰਗਾਇਆ ਹੋਇਆ, ਹੁਣ ਧਰਨਾ ਆਪਣਾ ਲੱਗ ਗਿਆ ਜਿਹੜਾ ਕਿਸਾਨਾਂ ਨੇ ਲਾਇਆ ਹੋਇਆ ਹੈਗਾ, ਤਾਂ ਉਹ ਮੇਰਾ ਪ੍ਰੋਡਕਟ ਹਿਸਾਰ ਖੜਾ ਹੈਗਾ 3 ਦਿਨਾਂ ਦਾ, ਤੇ ਉਹ ਟੱਪਣ ਨਹੀਂ ਦੇ ਰਹੇ ਜਿਵੇਂ, ਤਾਂ ਉਹ ਪ੍ਰੋਡਕਟ ਆਪਣਾ ਡਿਲੇਡ ਹੋ ਗਿਆ ਇੱਕ ਤਰ੍ਹਾਂ ਦਾ ਇਹ ਲਾ ਲਓ। ਪਰ ਸੋਸ਼ਲ ਮੀਡੀਆ ਤੇ ਜੇ ਹਿਸਾਰ ਵਾਲੇ ਨੇ ਕਿਸੇ ਨੇ ਵੀਡੀਓ ਪਾਤੀ, ਉਹ ਆਪਣੇ ਕੋਲ ਸਿੱਧੀ ਪਹੁੰਚ ਜੂਗੀ, ਉਹ ਆਪਾਂ ਨਾਲ ਦੀ ਨਾਲ ਆਪਾਂ ਦੇਖ ਸਕਦੇ ਹਾਂ। ਮਤਲਬ ਇਮੀਡੀਏਟ ਕਮਿਊਨੀਕੇਸ਼ਨ ਆ, ਕੋਈ ਵੀ ਚੀਜ਼ ਆਪਾਂ ਕਿਸੇ ਤੱਕ ਪਹੁੰਚਾਉਣੀ ਆ, ਉਹ ਆਪਾਂ ਪਹੁੰਚਾ ਸਕਦੇ ਹਾਂ। ਇੱਕ ਪਿੰਡ ਦੇ ਵਿੱਚ ਬੈਠੇ ਤੁਸੀਂ ਆਪਦੇ ਖੇਤ ਦੇ ਵਿੱਚ ਬੈਠੇ ਵੀ ਇਨਕਮ ਜਿਹੜੀ ਜਨਰੇਟ ਕਰ ਸਕਦੇ ਹੋਗੇ। ਤੇ ਬਿਜ਼ਨਸ ਪ੍ਰਮੋਟ ਦਾ ਆਪਾਂ ਪਹਿਲਾਂ ਹੀ ਦੱਸ ਚੁੱਕੇ ਹਾਂ ਬਈ।
ਤੇ ਜਿਵੇਂ ਬਾਈ ਨੇ ਕਿਹਾ ਵੀ ਇਹ ਸਾਰੇ ਕਿਤੇ ਹਨਾ ਵਰਤਿਆ ਜਾਣ ਲੱਗ ਗਿਆ। ਹੁਣ ਅਗਲੀ ਵੱਡੀ ਉਦਾਹਰਨ ਆ ਐਜੂਕੇਸ਼ਨ 'ਚ। ਪਹਿਲਾਂ ਵਾਲੇ ਟਾਈਮ 'ਚ ਕੀ ਹੁੰਦਾ ਸੀ, ਜਦੋਂ ਆਪਾਂ ਪੜ੍ਹਾਈ ਕਰ ਰਹੇ ਹਾਂ, ਮੰਨ ਲਓ ਅਸੀਂ ਘਰੇ ਹਾਂ, ਉਧਰੋਂ ਅਸੀਂ ਕੋਈ ਸਵਾਲ ਕੱਢੀ ਜਾਂਦੇ ਹਾਂ, ਸਵਾਲ ਅੜ ਗਿਆ, ਫਿਰ ਅਸੀਂ ਸੋਚਣ ਲੱਗ ਗਏ ਵੀ ਹੁਣ ਕਰੀਏ ਕੀ। ਫਿਰ ਦੇਖਾਂ ਕੋਈ ਆਸੇ-ਪਾਸੇ ਆਂਢ ਗੁਆਂਢ 'ਚ ਭੈਣ ਭਾਈ ਹੈਗਾ, ਉਹ ਤੋਂ ਸਮਝ ਲਈਏ ਵੀ ਆਹ ਮੈਨੂੰ ਜਮੀ ਸਮਝ ਨਹੀਂ ਆਇਆ। ਹੁਣ ਮੈਨੂੰ ਉਧਰੋਂ ਸਕੂਲ 'ਚ ਛੁੱਟੀਆਂ ਚੱਲ ਰਹੀਆਂ ਜਾਂ ਕਾਲਜ 'ਚ ਛੁੱਟੀਆਂ ਚੱਲ ਰਹੀਆਂ, ਉਹ ਗੱਡੀ ਉੱਥੇ ਹੀ ਖੜ ਜਾਂਦੀ, ਸਾਡੇ ਮਨ 'ਚ ਹੀ ਅੜ ਜਾਂਦੀ ਸੀ ਗੱਲ। ਜਾਂ ਫਿਰ ਘਰ ਦੇ ਕਹਿ ਦਿੰਦੇ ਸੀ, ਕੋਈ ਨਾ, ਤੇਰੇ ਆ ਚਾਚੇ ਮਾਮੇ ਨੂੰ ਬਾਹਲਾ ਆਉਂਦਾ, ਕੱਲ ਨੂੰ ਪਰਸੋਂ ਆ ਜਾਣ ਦੇ, ਇਹ ਤੋਂ ਸਮਝਾ ਦਾਂਗੇ ਤੈਨੂੰ। ਪਰ ਅੱਜ ਦੇ ਸਮੇਂ 'ਚ ਤੁਸੀਂ ਉਹੀ ਸਵਾਲ ਨੂੰ YouTube ਤੇ Google ਤੇ ਜਿੱਥੇ ਮਰਜ਼ੀ ਸਰਚ ਮਾਰੋ, ਉਹਨੂੰ ਕਰਨ ਦੇ 100 ਤਰੀਕੇ ਆ ਜਾਣਗੇ।
ਜਿੱਥੇ ਅਸੀਂ ਖੜੇ ਆ, ਕੱਲ ਨੂੰ ਇੱਥੇ ਤੁਸੀਂ ਆ ਕੇ ਖੜਨਾ। ਜਿੱਥੇ ਆ ਨਾ ਆਪਣੇ ਸਹਿਬਾਨ ਬੈਠੇ ਨੇ ਸਾਰੇ, ਕੱਲ ਨੂੰ ਤੁਸੀਂ ਇੱਥੇ ਆ ਕੇ ਬੈਠਣਾ। ਇਸ ਕਰਕੇ ਜਿਸ ਤਰ੍ਹਾਂ ਦੇ ਇਹਨਾਂ ਦੇ ਵਿਚਾਰ ਨੇ, ਬੜਮੁੱਲੇ ਵਿਚਾਰ ਨੇ, ਤੁਸੀਂ ਵੀ ਉਹ ਵਿਚਾਰਾਂ ਨੂੰ ਗ੍ਰਹਿਣ ਕਰਿਓ, ਇਹਨਾਂ ਦੇ ਜੋ ਮਾਰਗਦਰਸ਼ਨ ਨੇ ਉਸ ਅਨੁਸਾਰ ਹੀ ਚੱਲਿਓ, ਪੂਰੇ ਉਤਰਿਓ। ਇਹਨਾਂ ਨੂੰ ਵੀ ਮਾਣ ਹੋਵੇ ਵੀ ਹਾਂ, ਇਹ ਸਾਡਾ ਸਟੂਡੈਂਟ ਆ। ਜਦੋਂ ਬਾਈ ਹੋਰੇ ਆ ਕੇ ਬੈਠੇ ਨੇ, ਪ੍ਰੋਫੈਸਰ ਸਾਹਿਬਾਨ ਇਹਨਾਂ ਨੂੰ ਮਿਲੇ ਸੀ, ਇਹਨਾਂ ਨੂੰ ਵੀ ਮਾਣ ਹੋਇਆ ਵੀ ਇਹ ਸਾਡਾ ਸਟੂਡੈਂਟ ਆ, ਸਾਡੇ ਕੈਂਪਸ ਦਾ ਸਟੂਡੈਂਟ ਆ, ਨਾਮ ਰੌਸ਼ਨ ਕਰ ਰਿਹਾ। ਫੇਰ ਹੀ ਜਾ ਕੇ ਸਾਡੀ ਇੱਜ਼ਤ, ਸਾਡੀ ਕਦਰ ਵੱਧਦੀ ਹੈ ਤੇ ਸਮਾਜ ਦੇ ਵਿੱਚ ਅਸੀਂ ਚੰਗਾ ਯੋਗਦਾਨ ਪਾ ਦਿੰਦੇ ਹਾਂ। ਤੇ ਤੁਹਾਡੋ ਸਾਰਿਆਂ ਤੋਂ ਸਾਨੂੰ ਇਹੀ ਉਮੀਦ ਆ ਵੀ ਤੁਸੀਂ ਅੱਜ ਵਾਲੇ ਸੈਸ਼ਨ ਦੇ ਵਿੱਚੋਂ ਬੜਾ ਕੁਝ ਸਿੱਖਿਆ ਹੋਊਗਾ, ਬੜਾ ਲਾਹਾ ਖੱਟਿਆ ਹੋਊਗਾ ਤੇ ਜੋ ਵੀ ਜਿਸ ਤਰੀਕੇ ਨਾਲ ਤੁਸੀਂ ਸਿੱਖਿਆ ਉਹਨੂੰ ਇੰਪਲੀਮੈਂਟ ਜ਼ਰੂਰ ਕਰੋਗੇ। ਅਸੀਂ ਅਖੀਰ ਤੇ ਇਹੀ ਸਾਰਿਆਂ ਨੂੰ ਕਹਿਣੇ ਹੁੰਦੇ ਆ ਵੀ ਕੰਮ ਸਿਰਫ ਐਗਜ਼ੀਕਿਊਸ਼ਨ ਨੇ ਕਰਨਾ। ਜਿੰਨਾ ਮਰਜ਼ੀ ਸਿੱਖ ਲਓ, ਜੇ ਐਗਜ਼ੀਕਿਊਟ ਨਾ ਕੀਤਾ ਕੋਈ ਆਊਟਪੁੱਟ ਨਹੀਂ ਆਉਣੀ। ਚੰਡੀਗੜ੍ਹ ਦੇ ਬਾਰਡਰ ਤੇ ਜਾ ਕੇ ਸਾਰੇ ਜਾਣੇ ਬੈਲਟਾਂ ਖਿੱਚ ਲੈਂਦੇ ਨੇ। ਕਾਨੂੰਨ ਆਪਣੇ ਵੀ ਉਹੀ ਆ, ਇੱਥੇ ਮਾਨਸਾ ਜ਼ਿਲ੍ਹੇ 'ਚ ਵੀ ਉਹੀ ਆ, ਪਰ ਬੈਲਟ ਉਹ ਬਾਰਡਰ ਤੇ ਜਾ ਕੇ ਖਿੱਚਾਂਗੇ ਸੀਟ ਬੈਲਟ, ਕਿਉਂਕਿ ਉਹਨਾਂ ਨੇ ਐਗਜ਼ੀਕਿਊਟ ਕੀਤਾ ਹੋਇਆ। ਅਗਲੇ ਲੰਘਣ ਨਹੀਂ ਦਿੰਦੇ, ਦੋ ਸੜਕਾਂ ਨਹੀਂ ਟੱਪਣ ਦਿੰਦੇ ਬਿਨਾਂ ਹੈਲਮਟ ਤੋਂ। ਇੱਥੇ ਆਪਣੇ ਜੇ ਆਪਾਂ ਐਗਜ਼ੀਕਿਊਟ ਨਹੀਂ ਕਰਿਆ, ਤਾਂ ਕਰਕੇ ਉਹ ਸਿਸਟਮ ਓਨਾ ਕਾਮਯਾਬ ਨਹੀਂ ਆ। ਉਹੀ ਗੱਲ ਸਾਡੇ ਤੇ ਲਾਗੂ ਹੁੰਦੀ ਆ। ਤੁਸੀਂ ਕੰਧਾਂ ਤੇ ਵੀ ਚੰਗੀਆਂ ਗੱਲਾਂ ਹੀ ਲਿਖੀਆਂ ਰਹਿ ਜਾਂਦੀਆਂ ਨੇ ਜੇ ਪੜ੍ਹ ਕੇ ਐਗਜ਼ੀਕਿਊਟ ਨਾ ਕਰੀਏ ਤਾਂ। ਇਸ ਕਰਕੇ ਵਿਚਾਰ ਆਪਾਂ ਲੈਣਾ ਬੜੇ, ਇਹਨਾਂ ਦੇ ਵੀ ਅੱਜ ਗੱਲਾਂ ਬਾਤਾਂ ਕਰ ਰਹੇ ਸੀ, ਬੜੇ ਉੱਚੇ ਵਿਚਾਰ ਨੇ, ਬੜੀ ਆਉਣ ਵਾਲੀ ਪੀੜ੍ਹੀ ਦੀ ਫਿਕਰ ਕਰਦੇ ਨੇ, ਗੌਰ ਕਰਦੇ ਨੇ ਵੀ ਉਹ ਕਿਸ ਪਾਸੇ ਨੂੰ ਜਾ ਰਹੀ ਆ, ਉਹਨੂੰ ਚੰਗੇ ਪਾਸੇ ਨੂੰ ਮੋੜਨ ਦਾ ਯਤਨ ਕਰ ਰਹੇ ਨੇ ਤੇ ਅਸੀਂ ਸਾਰਿਆਂ ਨੇ ਇਹਨਾਂ ਦੇ ਯਤਨਾਂ ਨੂੰ ਫੁੱਲ ਪਾਉਣਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ
Guri ਬਾਈ ਹੋਰਾਂ ਨੇ ਬਹੁਤ ਅੱਛਾ ਬੋਲਿਆ ਔਰ ਮੈਨੂੰ ਜੋ ਇਹਨਾਂ ਦੀ ਇੱਕ ਗੱਲ ਹੋਰ ਬਹੁਤ ਅੱਛੀ ਲੱਗੀ, ਆਪਾਂ ਸਾਰੇ ਬਿਜ਼ਨਸ ਸਟੱਡੀਜ਼ ਦੇ ਸਟੂਡੈਂਟ ਹੈਗੇ ਆ। ਬਿਜ਼ਨਸ 'ਚ ਬਿਜ਼ਨਸਮੈਨ ਦੀ ਇੱਕ ਸਟ੍ਰੈਟਜੀ ਹੁੰਦੀ ਹੈ ਕਿ ਮੈਂ ਆਪਣੇ ਮਾਰਕੀਟ ਦੇ ਵਿੱਚ ਮੈਂ ਆਪਣੇ ਕੋਈ ਕੰਪੀਟੀਟਰ ਨਾ ਕ੍ਰੀਏਟ ਹੋਣ ਦੇਵਾਂ। ਉਹ ਕੋਸ਼ਿਸ਼ ਹੁੰਦੀ ਹੈ ਕਿ ਬਿਜ਼ਨਸਮੈਨ ਕੋਸ਼ਿਸ਼ ਕਰਦਾ ਕਿ ਮੈਂ ਹਮੇਸ਼ਾ ਇੱਕ ਮੋਨੋਪੋਲੀ ਪਲੇਅਰ ਰਵਾਂ ਆਪਣੀ ਮਾਰਕੀਟ ਦੇ ਵਿੱਚ, ਬਟ Guri ਬਾਈ ਹੋਣਾ ਨੇ ਆਪਣੇ ਹੀ ਫੀਲਡ ਦੇ ਨਾਲ ਰਿਲੇਟਡ ਉਹ ਤੁਹਾਨੂੰ ਮਤਲਬ ਆਈਡੀਆਜ਼ ਦਿੱਤੇ, ਆਪਣੇ ਜੋ secrets, business secrets, trade secrets ਜਿਨ੍ਹਾਂ ਨੂੰ ਅਸੀਂ ਕਹਿੰਦੇ ਆ, ਉਹ ਅੱਜ ਓਪਨਲੀ ਪਲੇਟਫਾਰਮ ਦੇ ਉੱਪਰ ਤੁਹਾਡੇ ਨਾਲ ਸ਼ੇਅਰ ਕੀਤੇ। ਮਤਲਬ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਮੋਟੀਵੇਟ ਕੀਤਾ, ਪਰਸਿਊ ਕੀਤਾ ਕਿ ਤੁਸੀਂ ਸਾਰੇ ਵੀ ਡਿਜੀਟਲ ਕੰਟੈਂਟ ਕ੍ਰੀਏਟਰ ਔਰ ਆਪਣਾ ਇਸ ਪਲੇਟਫਾਰਮ ਦੇ ਉੱਪਰ ਆਓ। ਤਾਂ ਮੈਂ ਇਹਨਾਂ ਨੂੰ ਬਹੁਤ ਕੰਗ੍ਰੈਚੁਲੇਟ ਕਵਾਂਗਾ ਤੇ ਇਹਨਾਂ ਦੀ ਸੋਚ ਨੂੰ ਮੈਂ ਸਲਾਮ ਕਰਦਾ ਹੈਗਾ ਕਿ ਉਹ ਉਸ ਆਪਣੇ, ਕਿਉਂਕਿ ਦੁਨੀਆ 'ਚ ਬਹੁਤ ਸਾਰੇ ਲੋਕ, thanks ਕਰਾਂਗਾ ਡਾਕਟਰ ਗੁਰਵਿੰਦਰ, ਡਾਕਟਰ ਸ਼ਸ਼ੀ, ਜੋ ਸਾਡੇ ਦੋ ਕਲੱਬਸ ਦੇ ਚੇਅਰਮੈਨ ਨੇ। ਇਹ ਸਰ ਲਾਸਟ ਈਅਰ ਤੋਂ ਹੀ ਅਸੀਂ ਕੋਸ਼ਿਸ਼ ਕਰ ਰਹੇ ਹਾਂ। Last year they share this idea with me ਕਿ ਆਪਾਂ ਇਹ ਵਰਕਸ਼ਾਪ ਕਰੀਏ, ਬਟ ਕੁਝ ਅਸੀਂ ਨਹੀਂ ਕਰ ਪਾਏ ਹੈਗੇ। ਤਾਂ ਅੱਜ ਅਸੀਂ, ਮੈਨੂੰ ਲੱਗ ਰਿਹਾ ਕਿ I am feeling regret ਕਿ ਅਸੀਂ ਕਿਉਂ ਇੰਨਾ ਲੇਟ ਹੋ ਗਏ ਹਾਂ। ਅਸੀਂ ਇਸ ਵਰਕਸ਼ਾਪ ਨੂੰ ਕਾਫੀ ਪਹਿਲੇ ਕਰਦੇ ਔਰ ਹੋਰ ਬੜੇ ਪਲੇਟਫਾਰਮ ਤੇ ਕਰਦੇ। In future we will try ਕਿ ਅਸੀਂ ਇਸ ਨੂੰ ਹੋਰ ਬੜੇ ਪਲੇਟਫਾਰਮ ਤੇ ਅਸੀਂ ਇਸ ਵਰਕਸ਼ਾਪ ਨੂੰ ਲੈ ਕੇ ਆਈਏ। So thank you very much. ਹਾਂਜੀ, ਹਾਂ, ਫਿਊਚਰ ਤੁਹਾਨੂੰ ਅਸੀਂ ਲੈ ਕੇ ਆਵਾਂਗੇ। Thank you very much.